ਇੱਕ ਨੌਜਵਾਨ ਮੁੰਡੇ ਨੂੰ ਜ਼ਹਿਰੀਲੇ ਕੀੜੇ ਨੇ ਕੱਟ ਲਿਆ। ਘਰ ਦੇ ਚੁੱਕ ਕੇ ਮੁੰਡੇ ਨੂੰ ਹਸਪੀਟਲ ਲੈ ਕੇ ਗਏ। ਹਸਪੀਟਲ ਵਾਲਿਆਂ ਨੇ, ਡਾਕਟਰਾਂ ਨੇ ਇਹ ਕਹਿ ਦਿੱਤਾ ਕਿ ਮੁੰਡੇ ਦੀ ਜ਼ਹਿਰੀਲੇ ਕੀੜੇ ਦੇ ਕੱਟਣ ਕਾਰਨ ਮੌਤ ਹੋ ਚੁੱਕੀ ਆ। ਪਰ ਘਰਦਿਆਂ ਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਆਇਆ, ਤਾਂ ਉਹਨਾਂ ਨੇ ਇੱਕ ਤਾਂਤਰਿਕ ਔਰਤ ਨੂੰ ਫੋਨ ਕੀਤਾ। ਤਾਂ ਤਾਂਤਰਿਕ ਔਰਤ ਮੁੰਡੇ ਦੇ ਘਰ ਪਹੁੰਚਦੀ ਆ ਤੇ ਫਿਰ ਜੋ ਜੋ ਕੁਝ ਹੁੰਦਾ ਮੁੰਡੇ ਨੂੰ ਜਿੰਦਾ ਕਰਨ ਵਾਸਤੇ, ਇੱਕ ਅਜੀਬ ਹੀ ਮਾਮਲਾ, ਇੱਕ ਅਜੀਬ ਹੀ ਕਹਾਣੀ ਆ। ਦੋਸਤੋ, ਤੁਹਾਨੂੰ ਪੂਰੀ ਘਟਨਾ ਦੱਸਦੇ ਆ। ਇਹ ਘਟਨਾ ਯੂਪੀ ਦੇ ਕਾਸਗੰਜ ਦੇ ਵਿੱਚ ਵਾਪਰੀ ਆ। ਯੂਪੀ ਦੇ ਕਾਸਗੰਜ ਵਿੱਚ ਇੱਕ ਨੌਜਵਾਨ ਮੁੰਡੇ ਦੀ ਇੱਕ ਜ਼ਹਿਰੀਲੇ ਕ- ਕੀੜੇ ਦੇ ਕੱਟਣ ਕਾਰਨ ਮੌਤ ਹੋ ਜਾਂਦੀ ਆ ਤੇ ਘਰ ਦੇ ਉਹਨੂੰ ਅ, ਨੇੜੇ ਦੇ ਹਸਪੀਟਲ ਵਿੱਚ ਲੈ ਕੇ ਜਾਂਦੇ ਆ। ਨੇੜੇ ਦੇ ਹਸਪੀਟਲ ਵਿੱਚ ਡਾਕਟਰਾਂ ਦਾ ਕਹਿਣਾ ਸੀ ਕਿ ਇਹਨੂੰ ਜ਼ਿਲ੍ਹੇ ਦੇ ਵੱਡੇ ਹਸਪੀਟਲ ਵਿੱਚ ਲੈ ਕੇ ਜਾਓ। ਜਦੋਂ ਜ਼ਿਲ੍ਹੇ ਦੇ ਹਸਪੀਟਲ ਵਿੱਚ ਮੁੰਡੇ ਨੂੰ ਲੈ ਕੇ ਜਾਇਆ ਜਾਂਦਾ, ਅਲੀਗੜ੍ਹ ਦੇ ਵਿੱਚ ਮੁੰਡੇ ਨੂੰ ਦਾਖਲ ਕੀਤਾ ਜਾਂਦਾ, ਤਾਂ ਉੱਥੇ ਡਾਕਟਰਾਂ ਦਾ ਕਹਿਣਾ ਸੀ ਕਿ ਇਹ ਮੁੰਡੇ ਦੀ ਮੌਤ ਹੋ ਚੁੱਕੀ ਆ। ਪਰ ਘਰ ਦੇ ਇਸ ਗੱਲ ਤੇ ਵਿਸ਼ਵਾਸ ਹੀ ਨਹੀਂ ਕਰਦੇ, ਤਾਂ ਘਰ ਦੇ ਇੱਕ ਤਾਂਤਰਿਕ ਔਰਤ ਨੂੰ ਫੋਨ ਲਾਉਂਦੇ ਆ, ਤਾਂ ਉਹ ਔਰਤ ਕਹਿੰਦੀ ਕਿ ਮੈਂ ਤੁਹਾਡੇ ਮੁੰਡੇ ਨੂੰ ਜਿੰਦਾ ਕਰ ਦੇਵਾਂਗੀ। ਤਾਂ ਤਾਂਤਰਿਕ ਉਸ ਮੁੰਡੇ ਦੇ ਘਰ ਕੋਲ ਆਉਂਦੇ ਆ। ਘਰ ਦੇ ਬਾਹਰ ਇੱਕ ਟੋਆ ਪੁੱਟਿਆ ਜਾਂਦਾ, ਪਾਣੀ ਦਾ ਟੋਹਾ, ਸੌਰੀ, ਟੋਹਾ ਪੁੱਟ ਕੇ ਟੋਏ ਦੇ ਵਿੱਚ ਪਾਣੀ ਪਾਇਆ ਜਾਂਦਾ ਤੇ ਵਿੱਚ ਟੋਏ ਦੇ ਮੁੰਡੇ ਦੀ ਲਾਸ਼ ਨੂੰ ਰੱਖ ਦਿੱਤਾ ਜਾਂਦਾ। ਲਗਭਗ ਚਾਰ ਦਿਨ ਤੱਕ ਜਿਹੜਾ ਇਹ ਪੂਰਾ ਘਟਨਾਕ੍ਰਮ ਚੱਲਦਾ ਰਿਹਾ। ਜਿਹੜਾ ਤਾਂਤਰਿਕ ਸੀ, ਜਦੋਂ ਹੀ ਉਹ ਪਿੰਡ ਪਿੰਡ ਦੇ ਵਿੱਚ ਐਂਟਰ ਕਰਦਾ ਤਾਂ ਉੱਥੇ ਢੋਲ ਨਗਾਰੇ ਵੱਜਣ ਲੱਗਦੇ ਆ, ਤਾਂ ਲੋਕਾਂ ਨੂੰ ਇੱਕ ਉਮੀਦ ਵ- ਵੱਝਦੀ ਆ ਕਿ ਸ਼ਾਇਦ ਇਹ ਜਿਹੜਾ ਨੌਜਵਾਨ ਮੁੰਡਾ ਹੁਣੇ ਉੱਠੇਗਾ, ਬਿੰਦ ਨੂੰ ਉੱਠੇਗਾ। ਤਾਂ ਇਸੇ ਤਰ੍ਹਾਂ ਚਾਰ ਦਿਨ ਲੰਘਦੇ ਆ। ਘਰਦਿਆਂ ਦਾ ਕਹਿਣਾ ਕਿ ਵਿੱਚੋਂ ਇੱਕ ਦਿਨ ਸਾਨੂੰ ਪੂਰੀ ਉਮੀਦ ਬਣ ਗਈ ਸੀ, ਸਾਡੇ ਜਿਹੜੇ ਪੁੱਤ ਦੀ ਬੋਡੀ ਆ, ਸਰੀਰ ਆ, ਉਹ ਹਿਲਜੁਲ ਕਰਦਾ ਸੀ ਤੇ ਸਾਨੂੰ ਇਹ ਸੀ ਕਿ ਸਾਡਾ ਮੁੰਡਾ ਬਸ ਜਿੰਦਾ ਹੋਇਆ ਕਿ ਹੋਇਆ। ਪਰ ਚੌਥੇ ਦਿਨ ਇਹ ਪੂਰਾ ਖੇਡ ਖਤਮ ਹੋ ਗਿਆ। ਚੌਥੇ ਦਿਨ ਆ ਕੇ ਜਦੋਂ ਮੁੰਡਾ ਬਿਲਕੁਲ ਹਿੱਲਿਆ ਹੀ ਨਹੀਂ, ਤਾਂ ਫਿਰ ਘਰਦਿਆਂ ਨੂੰ ਆਖਰ ਉਹਨੂੰ ਮਰਿਆ ਹੋਇਆ ਮੰਨ ਕੇ ਤਾਂ ਉਹ ਮੁੰਡੇ ਦਾ ਸੰਸਕਾਰ ਕਰਨਾ ਪਿਆ। ਦੱਸਿਆ ਇਹ ਵੀ ਜਾ ਰਿਹਾ ਕਿ ਜਦੋਂ ਇਹ ਪੂਰਾ ਖੇਡ ਚੱਲਿਆ ਤਾਂਤਰਿਕ ਮੰਤਰਿਕ ਦਾ ਮੁੰਡੇ ਨੂੰ ਜਿੰਦਾ ਕਰਨ ਵਾਸਤੇ, ਤਾਂ ਪੁਲਿਸ ਮੌਕੇ ਤੇ ਪਹੁੰਚਦੀ ਆ। ਪੁਲਿਸ ਘਰਦਿਆਂ ਨੂੰ ਇਸ ਕੰਮ ਤੋਂ ਰੋਕਦੀ ਆ, ਪਰ ਘਰ ਦੇ ਪੁਲਿਸ ਅੱਗੇ ਮਿੰਨਤਾਂ ਕੱਢਦੇ ਨੇ ਕਿ ਸਾਡਾ ਨੌਜਵਾਨ ਪੁੱਤ ਆ, ਅਸੀਂ ਇਸ ਨੂੰ ਜਿੰਦਾ ਹੋਇਆ ਦੇਖਣਾ ਚਾਹੁੰਦੇ ਆ। ਭਾਵੇਂ ਕਿ ਪੁਲਿਸ ਨੂੰ ਪਤਾ ਸੀ ਕਿ ਇਹ ਸਭ ਕੁਝ ਅੰਧ ਵਿਸ਼ਵਾਸ ਆ, ਪਰ ਫਿਰ ਵੀ ਪਰਿਵਾਰ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਪੁਲਿਸ ਇਸ ਗੱਲ ਤੇ ਪਹੁੰਚਦੀ ਆ, ਨਤੀਜੇ ਤੇ ਪਹੁੰਚਦੀ ਆ ਕਿ ਚਲੋ ਕੋਈ ਗੱਲ ਨਹੀਂ, ਜੋ ਇਹ ਕਰਦੇ ਨੇ ਕਰਕੇ ਦੇਖ ਲੈਣ ਦੇ। ਤੇ ਆਖਰ ਚਾਰ ਦਿਨਾਂ ਤੱਕ ਇਹ ਸਭ ਕੁਝ ਚੱਲਦਾ ਤੇ ਚੌਥੇ ਦਿਨ ਜਦੋਂ ਮੁੰਡਾ ਜਿੰਦਾ ਨਹੀਂ ਹੁੰਦਾ, ਕਿਉਂਕਿ ਡਾਕਟਰਾਂ ਨੇ ਹੀ ਕਹਿ ਦਿੱਤਾ ਸੀ, ਤੇ ਇਹ ਗੱਲ ਹਕੀਕਤ ਵੀ ਆ ਕਿ ਜਦੋਂ ਡਾਕਟਰਾਂ ਨੇ ਹੀ ਉਹਨੂੰ ਕਹਿ ਦਿੱਤਾ ਕਿ ਇਹ ਮੁੰਡਾ ਤੁਹਾਡਾ ਮਰ ਚੁੱਕਾ, ਤਾਂ ਉਹਨੇ ਜਿੰਦਾ ਕਿਵੇਂ ਹੋਣਾ ਸੀ? ਪਰ ਸਾਡੇ ਲੋਕ ਇੰਨੇ ਅੰਧ ਵਿਸ਼ਵਾਸੀ ਨੇ, ਤਾਂ ਉਹਨਾਂ ਨੇ ਇਹ ਸੋਚਿਆ ਕਿ ਸ਼ਾਇਦ ਕੋਈ ਤਾਂਤਰਿਕ ਮੰਤਰਿਕ ਵਾਲਾ ਬਾਬਾ ਕੋਈ ਝਾੜ ਫੂਕ ਵਾਲਾ ਸਾਡੇ ਪੁੱਤ ਨੂੰ ਜਿੰਦਾ ਕਰ ਦੂਗਾ। ਤਾਂ ਉਹਨਾਂ ਨੇ ਫਿਰ ਇਹ ਉਹ ਤਾਂਤਰਿਕ ਨੂੰ ਬੁਲਾਇਆ ਤੇ ਪਰ ਤਾਂਤਰਿਕ ਦਾ ਸਾਰਾ ਖੇਲ ਖਤਮ ਹੋ ਗਿਆ ਜਦੋਂ ਚੌਥੇ ਦਿਨ ਵੀ ਮੁੰਡਾ ਜਿੰਦਾ ਨਹੀਂ ਹੋਇਆ, ਉਹਦੇ ਸਾਰੇ ਦਾਅਵੇ ਝੂਠੇ ਪੈ ਗਏ। ਪਰ ਫਿਰ ਵੀ ਪਤਾ ਨਹੀਂ ਕਿਉਂ ਸਾਡੇ ਲੋਕਾਂ ਦੇ ਦਿਮਾਗਾਂ ਵਿੱਚ ਅੰਧ ਵਿਸ਼ਵਾਸ ਇੰਨਾ ਘਰ ਕਰ ਚੁੱਕਾ ਕਿ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਜਿਹੜਾ ਇਹ ਖਤਮ ਹੋ ਰਿਹਾ ਸੀ, ਤਾਂਤਰਿਕ ਦੇ ਦਾਅਵੇ ਝੂਠੇ ਪੈ ਰਹੇ ਸੀ, ਪਰ ਫਿਰ ਵੀ ਉਹਨਾਂ ਦਾ ਅੰਧ ਵਿਸ਼ਵਾਸ ਕਿ ਉਹਨਾਂ ਨੂੰ ਭਾਵੇਂ ਕਿ ਮੁੰਡੇ ਦੀ ਮੌਤ ਹੋ ਚੁੱਕੀ ਸੀ ਤੇ ਤਾਂਤਰਿਕ ਦੇ ਕਹਿਣ ਤੇ ਜਿੰਦਾ ਨਹੀਂ ਹੋਇਆ, ਪਰ ਫਿਰ ਵੀ ਉਹਨਾਂ ਦਾ ਜਿਹੜਾ ਅੰਧ ਵਿਸ਼ਵਾਸ ਸੀ ਉਹਨਾਂ ਦੇ ਦਿਮਾਗ ਚੋਂ ਨਹੀਂ ਨਿਕਲਿਆ। ਉਹ ਅਜੇ ਵੀ ਅੰਧ ਵਿਸ਼ਵਾਸ ਵਿੱਚ ਚਲੋ ਜੋ ਹੋਣਾ ਸੀ ਹੋ ਗਿਆ, ਜੋ ਹੋਣਾ ਸੀ ਤਾਂ ਜਦੋਂ ਡਾਕਟਰਾਂ ਨੇ ਕਹਿ ਦਿੱਤਾ ਸੀ ਉਦੋਂ ਹੀ ਹੋ ਗਿਆ ਸੀ, ਪਰ ਜਿਹੜਾ ਅੰਧ ਵਿਸ਼ਵਾਸ ਸੀ, ਅੰਧ ਵਿਸ਼ਵਾਸ ਤੋਂ ਵਿਸ਼ਵਾਸ ਟੁੱਟਣਾ ਸੀ, ਉਹ ਉਸੇ ਹੀ ਤਰ੍ਹਾਂ ਬਰਕਰਾਰ ਆ, ਉਹ ਉਸੇ ਹੀ ਤਰ੍ਹਾਂ ਕਾਇਮ ਆ। ਪਤਾ ਨਹੀਂ ਕਿਉਂ ਸਾਡੇ ਲੋਕ ਇਹਨਾਂ ਚੀਜ਼ਾਂ ਤੋਂ ਵੀ ਸਿੱਖਦੇ ਨਹੀਂ, ਸਮਝਦੇ ਨਹੀਂ। ਠੀਕ ਹੈ, ਮਾਪਿਆਂ ਦੀਆਂ ਤਾਂ ਭਾਵਨਾਵਾਂ ਇਸ ਗੱਲ ਦੇ ਨਾਲ ਜੁੜੀਆਂ ਹੋਈਆਂ ਸੀ ਕਿ ਸਾਡਾ ਜਵਾਨ ਪੁੱਤ ਆ। ਮਾਂ ਪਿਓ ਨੂੰ ਜਿਨ੍ਹਾਂ ਦਾ ਜਵਾਨ ਧੀ ਪੁੱਤ ਘਰੋਂ ਜਾਂਦਾ, ਉਹਨਾਂ ਨੂੰ ਤਾਂ ਹੁੰਦਾ ਹੀ ਹੈ ਕਿ ਸਾਡਾ ਧੀ ਪੁੱਤ ਜਿੰਦਾ ਹੋਵੇ, ਸਾਡਾ ਸਾਡੇ ਵਿੱਚ ਰਵੇ, ਸਾਡੇ ਧੀ ਪੁੱਤ ਨੂੰ ਕੁਝ ਨਾ ਹੋਵੇ। ਪਰ ਬਾਕੀ ਲੋਕਾਂ ਲੋਕਾਂ ਦਾ ਵੀ ਹਲੇ ਇਹੀ ਕਹਿਣਾ ਕਿ ਚਲੋ ਜੋ ਕਰਮਾਂ ਵਿੱਚ ਸੀ, ਪਰ ਉਹਨਾਂ ਦਾ ਤਾਂਤਰਿਕ ਤੋਂ ਭਰੋਸਾ ਨਹੀਂ ਟੁੱਟਿਆ, ਉਹ ਤਾਂਤਰਿਕ ਤੇ ਭਰੋਸਾ ਅੱਜ ਵੀ ਉਸੇ ਤਰ੍ਹਾਂ ਕਾਇਮ ਆ। ਜਦ ਕਿ ਅੱਜ ਜੇ ਆਪਾਂ ਵੇਖੀਏ ਤਾਂ ਦੁਨੀਆ ਚੰਨ ਤੇ ਪਹੁੰਚ ਚੁੱਕੀ ਆ, ਮੰਗਲ ਤੇ ਜਾਣ ਦੀਆਂ ਤਿਆਰੀਆਂ ਹੋ ਰਹੀਆਂ, ਪਰ ਸਾਡੇ ਲੋਕ ਅੰਧ ਵਿਸ਼ਵਾਸਾਂ ਵਿੱਚ ਉਸੇ ਹੀ ਤਰ੍ਹਾਂ ਗਰਸੇ ਹੋਏ ਨੇ।